ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰਿਆਂ ਨੂੰ ਪਤਾ ਹੈ ਵੀ ਗਰਮੀਆਂ ਚੱਲ ਰਹੀਆਂ ਹੈ, ਮਈ ਤੇ ਜੂਨ ਵਿੱਚ ਜ਼ਿਆਦਾ ਗਰਮੀ ਰਹਿਣੀ ਹੈ। ਛੋਟੇ ਬੱਚਿਆਂ ਤੋਂ ਲੈ ਕੇ ਖੁਦ ਤੀਕਰ, ਬਜ਼ੁਰਗਾਂ ਤੀਕਰ ਸਾਰਿਆਂ ਨੇ ਜਿਹੜੇ ਇਸ ਮੌਸਮ ਵਿੱਚ ਕੰਮ ਕਾਰ ਕਰਨੇ ਆ, ਕਿਤੇ ਆਉਣਾ ਜਾਣਾ ਹੈ। ਇਹਦੇ ਵਿੱਚ ਤਿੰਨ ਚੀਜ਼ਾਂ ਮੇਰੇ ਵੀਰ ਸਾਰੇ ਜ਼ਰੂਰ ਕਰੋ। ਇੱਕ ਤਾਂ ਜਦੋਂ ਵੀ ਆਪਾਂ ਸੁਬਾਹ ਉੱਠਦੇ ਹਾਂ ਤੇ ਕਿਤੇ ਬਾਹਰ ਜਾਣਾ, ਕੰਮ ਤੇ ਜਾਣਾ, ਜਾਂ ਸਾਰੇ ਨੌਕਰੀ ਪੇਸ਼ੇ ਵਾਲੇ ਆ, ਦਿਹਾੜੀ ਮਜ਼ਦੂਰੀ ਵਾਲੇ ਵੀਰ ਵੀ ਆ, ਘਰੋਂ ਜਾਣ ਤੋਂ ਪਹਿਲਾਂ ਨਿੰਬੂ ਵਾਲਾ ਪਾਣੀ ਜ਼ਰੂਰ ਪੀ ਕੇ ਜਾਓ, ਜਿਹਦੇ ਵਿੱਚ ਨਾਲ ਨਮਕ ਜ਼ਰੂਰ ਪਾਓ। ਡੀਹਾਈਡਰੇਸ਼ਨ ਜਿਹੜੀ ਹੋ ਰਹੀ ਹੈ, ਇਸ ਖੂਨ ਦੀ ਮਾਤਰਾ ਵਿੱਚ ਜਿਹੜੀ ਸਰੀਰ ਦੇ ਵਿੱਚ ਨਮਕ ਦੀ ਮਾਤਰਾ ਘਟਣ ਕਰਕੇ ਹੁੰਦੀ ਹੈ। ਬਾਜ਼ਾਰੋਂ ਆਮ ਹੀ ਆਪਾਂ ਵੇਖਿਆ ਗਲੂਕੋਜ਼ ਮਿਲ ਜਾਂਦੇ ਆ, ਛੋਟੇ ਬੱਚਿਆਂ ਨੂੰ ਉਹ ਦਿਓ, ਬਜ਼ੁਰਗਾਂ ਨੂੰ ਉਹ ਦਿਓ, ਉਹਨਾਂ ਵਾਸਤੇ ਬਹੁਤ ਵਧੀਆ ਵਾ। ਤੇ ਜਿੰਨਾ ਵੀ ਜਾਣੀ ਵੱਧ ਤੋਂ ਵੱਧ ਜਾਂ ਨਿੰਬੂ ਪਾਣੀ ਬਣਾ ਕੇ ਪੀਓ। ਜੇ ਕਿਤੇ ਰਾਸਤੇ 'ਚ ਜਾਂਦੇ ਆ, ਕਿਸੇ ਨੂੰ ਮਾੜੀ ਜਿਹੀ ਵੀ ਗਰਮੀ ਲੱਗਦੀ ਆ ਜਾਂ ਬੁੱਲ ਸੁੱਕਦੇ, ਇਸ ਚੀਜ਼ ਨੂੰ ਨਾ ਨਜ਼ਰਅੰਦਾਜ਼ ਨਾ ਕਰੋ। ਡੀਹਾਈਡਰੇਸ਼ਨ ਪਾਣੀ ਦੀ ਮਾਤਰਾ ਘੱਟ ਹੋਣ ਨਾਲ ਸਰੀਰ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਜਿੱਥੇ ਵੀ ਕਿਤੇ ਰਾਸਤੇ ਦੇ ਵਿੱਚ ਕੋਈ ਵੀ ਗੰਨੇ ਦੀ ਜੂਸ ਦੀ ਰੇਹੜੀ ਲੱਗੀ ਹੈ, ਕੋਕਾ ਕੋਲਾ, ਠੰਡਾ, ਇਹਨਾਂ ਚੀਜ਼ਾਂ ਨੂੰ ਨਾ ਜ਼ਿਆਦਾ ਇਸਤੇਮਾਲ ਕਰੋ ਇਹਨਾਂ ਦਿਨਾਂ ਵਿੱਚ, ਕਿਉਂਕਿ ਇਹ ਪੀਣ ਵਿੱਚ ਠੰਡੇ ਨੇ ਪਰ ਇਹਨਾਂ ਦੀ ਤਸੀਰ ਗਰਮ ਹੁੰਦੀ ਹੈ, ਜਿਹਦੇ ਕਰਕੇ ਮੁੜ ਕੇ ਡੀਹਾਈਡਰੇਸ਼ਨ ਜ਼ਿਆਦਾ ਹੋਏਗੀ। ਜਿੰਨੇ ਵੀ ਰਾਸਤੇ ਵਿੱਚ ਜਾਂਦਾ, ਕਿਤੇ ਵੀ ਮੈਨੂੰ ਲੱਗਦਾ ਭਲਾ ਬਾਈਕ ਤੇ ਆ, ਭਲਾ ਗੱਡੀ ਵਿੱਚ ਆ, ਗੱਡੀ ਵਾਲੇ ਤਾਂ ਚਲੋ ਵੀਰ ਆਪਦੇ ਕੋਲੇ ਪਾਣੀ ਵੀ ਰੱਖ ਲੈਂਦੇ ਆ, ਬਾਈਕ ਵਾਲਿਆਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਉਹ ਰਾਸਤੇ ਦੇ ਵਿੱਚ ਜਿੱਥੇ ਵੀ ਕਿਤੇ ਉਹਨਾਂ ਨੂੰ ਲੱਗਦਾ ਵੀ ਸਾਨੂੰ ਵੀ ਜਾਣੀ ਬੁੱਲ ਸੁੱਕ ਰਹੇ ਆ, ਪਾਣੀ ਪੀਣ ਨੂੰ ਦਿਲ ਕਰਦਾ ਹੈ, ਇਸ ਚੀਜ਼ ਨੂੰ ਨਜ਼ਰਅੰਦਾਜ਼ ਨਾ ਕਰਿਓ ਮੇਰੇ ਵੀਰ। ਕੋਈ ਦਿਹਾੜੀ ਮਜ਼ਦੂਰੀ ਵਾਲਾ ਵੀਰ ਵੀ ਹੈ ਭਲਾ, ਜਿੱਥੇ ਵੀ ਪਾਣੀ ਜਾਂ ਉਹ ਪੀਓ, ਜਾਂ ਜੇ ਤੁਹਾਡੇ ਕੋਲ ਕੋਈ ਰੇਹੜੀ ਹੈ ਉੱਥੋਂ ਜੂਸ ਜ਼ਰੂਰ ਪੀਓ। ਇਹਦੇ ਨਾਲ ਤੁਹਾਡੀ ਡੀਹਾਈਡਰੇਸ਼ਨ ਦੀ ਜਿਹੜੀ ਪ੍ਰੋਬਲਮ ਆ ਸੋਲਵ ਹੋ ਜਾਏਗੀ ਤੇ ਕਿਸੇ ਨੂੰ ਵੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।